ਤਲਵੰਡੀ ਸਾਬੋ ਦੇ ਇੱਕ ਪਿੰਡ ਭਾਗੀ ਬਾਦਰ ਦੇ ਵਿੱਚ ਘਟਨਾ ਵਾਪਰੀ ਹੈ। ਬੇਹੱਦ ਮੰਦਭਾਗੀ ਘਟਨਾ ਹੈ। ਇੱਕ ਪਤਨੀ ਦੇ ਵੱਲੋਂ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਗਿਆ। ਪਤਨੀ ਦੇ ਵੱਲੋਂ ਆਪਣੇ ਭਰਾਵਾਂ ਦੇ ਕੋਲੋਂ ਹੀ ਆਪਣੇ ਅ, ਪਤੀ ਦਾ ਜਿਹੜਾ ਉਹ ਕਤਲ ਕਰਵਾਇਆ ਗਿਆ। ਇਹ ਮਾਮਲਾ ਸਾਹਮਣੇ ਆਇਆ, ਜਿਸ ਕਰਕੇ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਲਵੰਡੀ ਸਾਬੋ ਪੁਲਿਸ ਨੇ ਅੰਨੇ ਕਤਲ ਦੀ ਗੁੱਥੀ ਦਾ ਪਰਦਾਫਾਸ਼ ਕੀਤਾ ਹੈ। ਇਸ ਸੰਬੰਧੀ ਪਿੰਡ ਦੇ ਪੰਚਾਇਤ ਮੈਂਬਰ ਅਤੇ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਮ੍ਰਿਤਕ ਗੁਰਸੇਵਕ ਸਿੰਘ ਗੱਗੂ ਵਾਸੀ ਭਾਗੀ ਮੰਦਰ ਦਾ ਅ, ਸੜਕ ਹਾਦਸਾ ਹੋ ਗਿਆ ਸੀ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋ ਜਾਂਦਾ ਹੈ। ਤਾਂ ਗਰੀਬ ਦਾ ਵਾਸਤਾ ਪਾ ਕੇ ਮ੍ਰਿਤਕ ਦੀਆਂ ਲੜਕੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਦਾਨੀ ਸੱਜਣਾ ਨੂੰ ਦਾਨ ਭੇਜਣ ਦੀ ਪੋਸਟ ਪਾਈ, ਤਾਂ ਕਿ ਅ, ਜਿਸ ਦੀ ਮੌਤ ਹੋ ਗਈ ਹੈ ਉਸ ਦਾ ਜਦੋਂ ਜ਼ਖਮੀ ਹੋ ਗਿਆ ਸੀ ਇਲਾਜ ਕਰਵਾ ਸਕਣ। ਵੱਡੀ ਰਕਮ ਇਕੱਠੀ ਹੋ ਜਾਂਦੀ ਹੈ, ਪਰ ਉਸ ਤੋਂ ਬਾਅਦ ਮ੍ਰਿਤਕ ਦੀ ਪਤਨੀ ਮਨਪ੍ਰੀਤ ਕੌਰ ਦੇ ਖਾਤੇ ਦੇ ਵਿੱਚ ਤਿੰਨ ਤੋਂ ਚਾਰ ਲੱਖ ਦੀ ਰਾਸ਼ੀ ਆਉਣ ਤੋਂ ਬਾਅਦ, ਜਿਸ ਨੂੰ ਮ੍ਰਿਤਕ ਹੁਣ ਆਪਣੇ ਖਾਤੇ ਦੇ ਵਿੱਚ ਪਵਾਉਣਾ ਚਾਹੁੰਦਾ ਸੀ, ਜਿਸ ਦਾ ਪਤਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਪਤਨੀ ਨੇ ਆਪਣੇ ਭਰਾਵਾਂ ਅਤੇ ਉਹਨਾਂ ਦੇ ਦੋਸਤਾਂ ਦੇ ਨਾਲ ਇਹ ਸਾਰੀ ਗੱਲ ਰੱਖੀ ਅਤੇ ਸਲਾਹ ਮਸ਼ਵਰਾ ਕਰਕੇ ਮ੍ਰਿਤਕ ਗੁਰਸੇਵਕ ਸਿੰਘ ਗੱਗੂ ਨੂੰ ਘਰੋਂ ਬੁਲਾਇਆ ਅਤੇ ਉਸ ਨੂੰ ਖੂਬ ਸ਼ਰਾਬ ਪਿਲਾਈ ਅਤੇ ਫਿਰ ਉਸ ਨੂੰ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰਕੇ ਲਾਸ਼ ਨੂੰ ਰਜਵਾਹੇ ਦੇ ਵਿੱਚ ਸੁੱਟ ਦਿੱਤਾ। ਜਦੋਂ ਮ੍ਰਿਤਕ ਦੀ ਡੈੱਡ ਬੋਡੀ ਪੁਲਿਸ ਦੇ ਹੱਥ ਲੱਗਦੀ ਹੈ, ਜਾਂਚ ਪੜਤਾਲ ਹੁੰਦੀ ਹੈ, ਤਾਂ ਅੰਨੇ ਕਤਲ ਦੀ ਗੁੱਥੀ ਸੁਲਝਦੀ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਹੈ ਕਿ ਦਾਨੀ ਸੱਜਣਾ ਦੇ ਵੱਲੋਂ ਜੋ ਦਾਨ ਕੀਤਾ ਗਿਆ ਸੀ, ਉਸ ਦੇ ਲਾਲਚ ਵਿੱਚ ਆ ਕੇ ਮ੍ਰਿਤਕ ਗੁਰਸੇਵਕ ਸਿੰਘ ਦੀ ਪਤਨੀ ਮਨਪ੍ਰੀਤ ਕੌਰ ਅਤੇ ਉਸ ਦਾ ਭਰਾ ਆਤਮਾ ਸਿੰਘ ਅਤੇ ਆਤਮਾ ਸਿੰਘ ਦੇ ਦੋਸਤ ਸੁਖਪ੍ਰੀਤ ਸਿੰਘ ਅਤੇ ਮੰਗੂ ਸਿੰਘ ਨੇ ਮਿਲ ਕੇ ਅ, ਜਿਹੜੀ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ ਅਤੇ ਬਣਦੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ।
ਤੇ ਨਾ ਸਾਡੇ ਪਿੰਡੋਂ ਮੁੰਡਾ ਸੀਗਾ, ਇਹਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਜੀ।
ਕੀ ਨਾਂ ਸੀ ਉਹਦਾ?
ਉਹਨਾਂ ਨੂੰ ਗੱਗੂ ਗੱਗੂ ਪੈ ਜਾਂਦੇ ਪਿੰਡ ਚੋਂ ਜੀ, ਪੱਕਾ ਨਾਂ ਉਹਦਾ ਨਾਮ ਮਤਲਬ ਗੁਰਸੇਵਕ ਸਿੰਘ ਸੀਗਾ ਜੀ।
ਹਾਂ, ਕੀ ਕੰਮ ਕਰਦਾ ਸੀ?
ਉਹ ਦਿਹਾੜੀ ਦੂੜੀ ਕਰਦਾ ਸੀਗਾ ਮੁੰਡਾ ਜੀ। ਐਕਸੀਡੈਂਟ ਹੋ ਗਿਆ ਸੀ ਉਹਦਾ ਉਹਦਾ ਨਾ ਜੀ ਸੰਸਥਾ ਨੇ ਰਲ ਕੇ ਵਧੀਆ ਇਲਾਜ ਲੂਜ ਕਰਾਤਾ ਸੀਗਾ ਉਹਦਾ, ਸੈੱਟ ਹੋ ਗਿਆ ਸੀਗਾ ਜੀ। ਤੇ ਹੁਣ ਆਹ ਅੱਠ ਤਰੀਕ ਤੋਂ ਲੈ ਕੇ ਜੀ ਉਹ ਉਹ ਲਾਪਤਾ ਹੋ ਗਿਆ ਸੀਗਾ ਜੀ। ਸਾਨੂੰ ਐ ਜੀ ਮਤਲਬ ਵੀ ਲਾਪਤਾ ਹੋ ਗਿਆ, ਉਹਦੀ ਪੜਤਾਲ ਪੜਤੂਲ ਕਰਦਿਆਂ ਨੂੰ ਜੀ ਸਾਨੂੰ ਜੀ ਉਹਦੀ ਕੱਲ ਸਾਨੂੰ ਡੈੱਡ ਬੋਡੀ ਮਿਲ ਗਈ ਜੀ ਉਹਦੀ, ਅੱਠ ਤਰੀਕ ਤੋਂ ਲੈ ਕੇ ਜੀ। ਤੇ ਡੈੱਡ ਬੋਡੀ ਮਿਲ ਗਈ ਸਾਨੂੰ ਜੀ, ਤੇ ਸਾਨੂੰ ਸ਼ੱਕ ਮੰਨ ਲਾ ਇਹਦੇ ਸਾਲਿਆਂ ਤੇ ਸੀਗਾ ਜੀ। ਉਹਦੇ ਸਾਲੇ ਤੋਂ ਜਦੋਂ ਅਸੀਂ ਮੰਨ ਲਾ ਪੁਲਿਸ ਕੋਲੇ ਗੱਲ ਕਰੀ ਜੀ, ਉਹਦੇ ਪੁਲਿਸ ਨੇ ਮੰਨ ਲਾ ਉਹਨੂੰ ਚੱਕ ਲਿਆਂਦਾ ਸੀਗਾ ਜੀ। ਤੇ ਪੁਲਿਸ ਨੇ ਵਧੀਆ ਸਾਡੀ ਗੱਲਬਾਤ ਸੁਣ ਕੇ, ਕੀ ਨਾਮ ਉਹਦਾ ਉਸ ਦਾ, ਯਾਦਵਿੰਦਰ ਸਿੰਘ ਜੀ, ਯਾਦਵਿੰਦਰ ਸਿੰਘ ਨੇ ਸਾਡੀ ਵਧੀਆ ਗੱਲ ਸੁਣੀ ਜੀ। ਉਹਨੇ ਮੰਨ ਲਾ ਸਾਨੂੰ ਕਲੀਅਰ ਵਧੀਆ ਸਾਨੂੰ ਉਹ ਦਵਾਇਆ ਜੀ।
ਮਤਲਬ ਸ- ਕਤਲ ਕਰਿਆ ਸਾਲਿਆਂ ਨੇ?
ਹਾਂਜੀ।
ਕਤਲ ਕਰਿਆ ਹੁਣ?
ਹਾਂਜੀ।
ਤੇ ਕੀ ਉਹ ਕਿਉਂ ਕਰਿਆ ਫਿਰ?
ਇਹਦਾ ਨਹੀਂ ਪਤਾ ਜੀ।
ਉਹਦਾ ਵੀ ਮੰਨ ਲਾ ਕਨਫਰਮ ਹੋ ਜੂ ਪੱਕਾ। ਨੂੰ ਮੈਂ ਐ ਹੋ ਗਿਆ ਵੀ ਮੰਨ ਲਾ ਉਹਨਾਂ ਨੇ ਕਰਿਆ ਜੀ।
ਕਰਿਆ ਜੀ, ਕਨਫਰਮ ਹੋ ਗਿਆ।
ਸਾਨੂੰ ਜਿਹੜਾ ਸਾਨੂੰ ਸ਼ੱਕ ਸੀਗਾ, ਸਾਡਾ ਯਕੀਨ ਚ ਬਦਲ ਗਿਆ ਜੀ।
ਅੱਛਾ, ਅੱਠ ਦਿਨ ਲਾਪਤਾ, ਲਾਸ਼ ਕਿੱਥੇ ਸੁੱਟੀ ਸੀ ਇਹਨਾਂ ਨੇ?
ਉਹਦੇ ਸਾਨੀ ਸਾਨੂੰ ਤਾਂ ਹਸਪਤਾਲ ਚ ਮਿਲੀ ਹੈ ਜੀ, ਕਾਰਵਾਈ ਚੱਲੀ ਜਾਂਦੀ ਹੈ। ਮਤਲਬ ਸਾਨੂੰ ਪੁਲਿਸ ਵਧੀਆ ਸਾਥ ਦੇ ਰਹੀ ਹੈ ਸਾਨੂੰ ਜੀ।
ਕੋਈ ਕੈਮਰੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਆਈ ਸੀਗੀ ਜੀ।
ਅੱਛਾ, ਕਿੱਥੋਂ ਦੀ ਸੀ ਉਹ?
ਉਹ ਆਪਣੇ ਪਿੰਡ ਦੀ ਸੀਗੀ ਜੀ।
ਅੱਛਾ, ਉਹ ਨਾਲ ਲਈ ਅੱਛਾ।
ਉੱਥੋਂ ਲੈ ਕੇ ਗਏ ਸੀਗੇ ਜੀ। ਹਾਂਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਪੁਲਿਸ ਤੋਂ?
ਮੰਗ ਤਾਂ ਇਨਸਾਫ ਦੀ ਹੈ ਜੀ, ਸਾਨੂੰ ਪੁਲਿਸ ਵਧੀਆ ਦੇਈ ਜਾਂਦੀ ਹੈ, ਸਾਨੂੰ ਯਕੀਨ ਹੈ ਸਾਨੂੰ। ਹਾਂਜੀ, ਕੋਈ ਸਾਨੂੰ ਬੜਾ ਹੀ ਨਹੀਂ ਗੌਰ ਕਰਨ ਦੀ ਲੋੜ ਨਹੀਂ।
ਇਹਦੇ ਮਰਨ ਵਾਲੇ ਦੇ ਕਿੰਨੇ?
ਇਹਦੀਆਂ ਦੋ ਗੁੱਡੀਆਂ ਜੀ। ਹਾਂਜੀ।
ਉਹਨਾਂ ਨੇ ਮਤਲਬ ਅਰਦਾਸ ਕਰਕੇ ਮਤਲਬ ਲੋਕਾਂ ਦੇ ਸਾਹਮਣੇ ਉਹ ਸਮਾਜ ਸੇਵੀਆਂ ਕੋਲੋਂ ਮਦਦ ਮੰਗੀ?
ਹਾਂਜੀ ਹਾਂਜੀ ਮਦਦ ਮੰਗੀ ਸੀ, ਉਹ ਵਧੀਆ ਹੋ ਗਿਆ ਸੀ ਹੱਲ ਜੀ, ਘਰੇ ਆ ਗਿਆ ਸੀਗਾ ਜੀ ਉਹ।
ਅੱਛਾ।
ਹਾਂਜੀ।
ਤੇ ਕੱਲ ਧਰਨਾ ਵੀ ਲਾਇਆ ਸੀ?
ਨਹੀਂ ਨਹੀਂ ਜੀ, ਕੋਈ ਧਰਨੇ ਦੀ ਲੋੜ ਹੀ ਨਹੀਂ ਪਈ ਸਾਨੂੰ ਜੀ। ਵਧੀਆ ਸਾਡੀ ਪੁਲਿਸ ਨੇ ਗੱਲਬਾਤ ਸੁਣੀ ਹੈ ਸਾਡੀ ਜੀ, ਕੋਈ ਐਵੇਂ ਕਹਿ ਦਈਏ ਆਪਾਂ ਜੀ, ਸਾਡੀ ਵਧੀਆ ਨੇੜੇ ਹੋ ਕੇ ਗੱਲ ਸੁਣੀ ਹੈ ਉਹਨਾਂ ਨੇ, ਸਾਨੂੰ ਕੋਈ ਲੋੜ ਹੀ ਨਹੀਂ ਪਈ ਜੀ ਕੋਈ। ਉਹ ਇੰਨੇ ਲੋੜ ਖਾਨਾ ਇਹ ਵੀ ਹੈ ਨਾ ਗੱਲ ਜੀ, ਜਿੱਦਾਂ ਧਰਨਾ ਦਾ ਫੇਰ ਹੁੰਦਾ ਜੀ, ਜਦੋਂ ਉਹਦਾ ਅੱਧੇ ਘੰਟੇ ਘੰਟੇ ਦਾ ਬੰਦਾ ਇੱਥੇ ਮਤਲਬ ਬੁਲਾ ਲਿਆ ਸੀ ਉਹਨਾਂ ਨੇ ਜੀ।
ਇਹ ਕਿਤੇ ਮਤਲਬ ਉਹਦੇ ਘਰਾਂ ਵਾਲੀ ਮਿਲੀ ਭੁਗਤ ਲੱਗਦੀ ਹੈ?
ਨਹੀਂ, ਇਹੋ ਜਿਹੇ ਤੱਕ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕੁਝ ਵੀ।
ਪੁਲਿਸ ਵੈਰੀਫਾਈ ਕਰ, ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹਾਂ।
ਮਸਲਾ ਸਾਨੂੰ ਉਹ ਸਾਡੇ ਮੈਂਬਰ ਸਾਹਿਬ ਸਾਰਾ ਕੁਝ ਦੱਸ ਚੁੱਕੇ ਆ ਜੀ ਕੀ ਮਸਲਾ ਹੋਇਆ। ਉਸ ਮਸਲੇ ਵਿੱਚ ਇਹ ਹੈ ਵੀ ਪੁਲਿਸ ਨੇ ਪੂਰਾ ਸਾਥ ਦਿੱਤਾ ਸਾਡਾ ਤੇ ਨਾ ਅਸੀਂ ਕੋਈ ਧਰਨਾ ਲਾਇਆ ਇੱਥੇ, ਕੋਈ ਧਰਨੇ ਦੀ ਲੋੜ ਹੀ ਨਹੀਂ ਪਈ ਸਾਡੇ।
ਮਤਲਬ ਮਰਡਰ ਕੱਢ ਲਿਆ, ਕਤਲ ਕਰ
ਹਾਂ ਹਾਂ, ਉਹ ਅੱਗੇ ਵੈਰੀਫਾਈ ਚੱਲ ਰਿਹਾ, ਉਹ ਪੁਲਿਸ ਕਰ ਰਿਹਾ, ਉਹ ਕੱਢ ਲਿਆ ਬਸ। ਤੇ ਉਹ ਉਹਨਾਂ ਦੋ ਉਹ- ਉਹਦਾ ਸਾਲਾ ਇੱਕ ਕਸਟਡੀ ਦੇ ਵਿੱਚ ਆ, ਅੱਗੇ ਉਹ ਦੂਸਰਿਆਂ ਦੀ ਭਾਲ ਕਰ ਰਹੇ ਆ ਜੀ। ਹਾਂਜੀ।
ਤੇ ਇਹਦੇ ਘਰਾਂ ਵਾਲੀ ਦਾ ਵੀ ਵਿੱਚ ਇਨਵੋਲਵ?
ਨਹੀਂ, ਉਹਦਾ ਨਹੀਂ ਆਪਾਂ ਕਹਿ ਸਕਦੇ।
ਵੈਰੀਫਾਈ ਕਰ ਰਹੀ ਹੈ।
ਹਾਂ, ਉਹ ਨਹੀਂ ਆਪਾਂ ਕਹਿ ਸਕਦੇ, ਉਹ ਪੁਲਿਸ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਵੀ ਕਿਹਦਾ ਕਿਹਦਾ ਹੱਥ ਇਹਦੇ ਵਿੱਚ।
ਅੱਠ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਭਾਗੀ ਬੰਦਰ ਪਿੰਡ ਹੈ, ਥਾਣਾ ਤਲਵੰਡੀ ਚ ਪੈਂਦਾ, ਇੱਥੋਂ ਇੱਕ ਵਿਅਕਤੀ ਜਿਹੜਾ ਅਹ ਗੁਰਸੇਵਕ ਸਿੰਘ ਉਰਫ ਗੱਗੂ ਜਿਹੜਾ ਘਰੋਂ ਚਲਾ ਗਿਆ ਸੀਗਾ ਤੇ ਜਿਹਦੀ ਗੁੰਮਸ਼ੁਦਗੀ ਦੀ ਜਿਹੜੀ ਅਹ ਸਾਨੂੰ ਇਤਲਾਹ ਜਿਹੜੀ ਥਾਣਾ ਤਲਵੰਡੀ ਇਹਦੇ ਘਰਦਿਆਂ ਨੇ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਹੈ ਮਿਤੀ ਤੇਰਾਂ ਸੱਤ ਪੱਚੀ ਨੂੰ ਇੱਕ ਜਿਹੜੀ ਡੈੱਡ ਬੋਡੀ ਸੰਗਤ ਥਾਣੇ ਦੇ ਵਿੱਚ ਬਰਾਮਦ ਹੋਈ ਸੀਗੀ, ਜਿਹੜੀ ਕਿ ਅਣਪਛਾਤੀ ਸੀ। ਜਿਹਨੂੰ ਬਹੱਤਰ ਘੰਟੇ ਰੱਖ ਕੇ ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਕੇ ਤੇ ਉਹਦੇ ਸੰਬੰਧੀ ਇਤਲਾਹ ਕਰਨ ਤੇ ਉਹਦੇ ਵਾਰਸਾਂ ਨੇ ਉਹਨੂੰ ਪਛਾਣ ਕੇ ਜਿਹੜੇ ਅਹ, ਉਹ ਜਿਹੜਾ ਫਿਰ ਉਹਨਾਂ ਨੇ ਇਤਲਾਹ ਕੀਤੀ ਸੀਗੀ ਪੁਲਿਸ ਨੂੰ ਵੀ ਇਹ ਸਾਡੇ ਗੁਰਸੇਵਕ ਸਿੰਘ ਉਰਫ ਗੱਗੂ ਦੀ ਜਿਹੜੀ ਡੈਡ ਬੋਡੀ ਹੈ, ਜਿਸ ਦੇ ਬੇਸ ਤੇ ਕਿਉਂਕਿ ਉਹ ਸਾਡੇ ਕੋਲ ਉਹਦੀ ਮੁੱਢਲੀ ਇਤਲਾਹ ਸੀਗੀ ਦਰਜ ਗੁੰਮਸ਼ੁਦਗੀ ਸੰਬੰਧੀ, ਅਸੀਂ ਕਾਰਵਾਈ ਕਰਦੇ ਹੋਏ ਅਹ ਮੁੱਖ ਅਫਸਰ ਥਾਣਾ ਤਲਵੰਡੀ ਤੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਉਹਦੀ ਅਹ, ਜਿਹੜਾ ਹੈਗਾ ਪੂਰੀ ਪੜਤਾਲ ਕਰਨ ਤੋਂ ਬਾਅਦ ਇਹ ਪਾਇਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਬਲਾਈਂਡ ਮਰਡਰ ਸੀਗਾ, ਜਿਹੜਾ ਕਿ ਇਹਦੇ ਅਹ, ਨਾਲ ਕੁਝ ਬੰਦੇ ਜਿਹੜੇ ਹੈਗੇ ਆ ਇਹਨੂੰ ਆਪਣੇ ਨਾਲ ਲੈ ਗਏ ਸੀਗੇ, ਉਹਨਾਂ ਨੇ ਇਹਦਾ ਮਰਡਰ ਕਰਤਾ ਸੀ।
ਕੀ ਰੰਜਿਸ਼ ਹੈ?
ਇਹਦੇ ਵਿੱਚ ਇਹ ਜਿਹੜੇ ਚਾਰ ਵਿਅਕਤੀ ਹੈ, ਅਮ ਇਹਦੇ ਵਿੱਚ ਇੱਕ ਅਮਨ ਸਿੰਘ ਅਮਨਾ ਤੇ ਪੁੱਤਰ ਗੇਂਦਾ ਸਿੰਘ ਵਾਸੀ ਕੱਲੋ, ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਜੋਧਪੁਰ ਪਾਖਰ, ਮੰਨੂ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਜੋਧਪੁਰ ਪਾਖਰ ਤੇ ਇੱਕ ਇਹ ਲੇਡੀ ਹੈ ਜਿਹੜੀ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ, ਪਤਨੀ ਗੁਰਸੇਵਕ ਸਿੰਘ ਉਰਫ ਗੱਗੂ, ਪੁੱਤਰ ਮੇਜਰ ਸਿੰਘ ਵਾਸੀ ਕਲੋਨੀਆ ਭਾਗੀ ਪੱਤਰ ਅ, ਪੱਤੀ ਭਾਗੀ ਬੰਦਰ। ਇਹ ਅਮਨ ਅਮਨਾ ਸਿੰਘ ਜਿਹੜਾ ਹੈਗਾ, ਇਹ ਇਹਦਾ ਮ੍ਰਿਤਕ ਦਾ ਸਾਲਾ ਹੈ, ਜਿਹੜਾ ਇਹਨੂੰ ਉਸ ਦਿਨ ਨਾਲ ਲੈ ਕੇ ਗਿਆ ਸੀਗਾ।
ਕੀ ਰੰਜਿਸ਼, ਵਜ੍ਹਾ ਰੰਜਿਸ਼ ਕੀ ਹੈ ਸਰ? ਆਪਣੇ ਸਾਲੇ ਨੂੰ ਮਾਰਤਾ, ਘਰ ਵਾਲੇ ਵੀ ਪਿੱਛੇ ਇਨਵੋਲਵ ਸੀ, ਯਾਨੀ ਭੈਣ ਭਰਾਵਾਂ ਨੇ ਰਲ ਕੇ ਆਪਦੇ ਜਮਾਈ ਨੂੰ ਮਾਰਤਾ।
ਮੁੱਢਲੀ ਤਫਤੀਸ਼ ਚ ਇਹਦੇ ਚ ਇਹ ਸਾਹਮਣੇ ਆਇਆ ਵੀ ਇਹ ਜਿਹੜਾ ਗ- ਗੁਰਸੇਵਕ ਸਿੰਘ ਉਰਫ ਗੱਗੂ ਹੈ, ਇਹਦੇ ਕੁਝ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ ਤੇ ਉਹਦੇ 'ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ, ਅਹ ਜਿਹਦੇ ਵਿੱਚ ਅਹ, ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਜਾਂ ਉਹਦੀ ਮਦਦ ਕਰਨ ਲਈ ਕਿਹਾ ਸੀਗਾ, ਜਿਹਦੇ ਬੇਸ ਤੇ ਜਿਹੜਾ ਅਹ, ਮਤਲਬ ਅਹ, ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਅਹ, ਇਹਦੀ ਘਰ ਵਾਲੀ ਹੈ ਅਹ, ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ ਤਿੰਨ ਲੱਖ ਰੁਪਏ ਦੇ ਅਹ, ਜਾਂ ਉਸ ਤੋਂ ਉੱਪਰ ਜਿਹੜੇ ਅਹ, ਜਿਹੜੇ ਮ- ਮਤਲਬ ਹੋਏ ਸੀਗੇ, ਜਮ੍ਹਾਂ ਹੋਏ ਸੀਗੇ ਪੈਸੇ। ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਇਹ ਜਿੱਦ ਕਰਦਾ ਸੀ ਵੀ ਮੈਂ ਇਹ ਖਾਤਾ ਖੁਲਾ ਕੇ ਵੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਾਣੇ ਆ, ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮ- ਮਨਪ੍ਰੀਤ ਕੌਰ ਨੇ ਆਪਣੇ ਭਰਾ ਅਮਨਾ ਸਿੰਘ ਤੇ ਉਸਦੇ ਇੱਕੋ ਸਾਲਾ ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ, ਜਿਹੜਾ ਅਮਨਾ ਇਹਦਾ ਸਾਲਾ ਹੈ, ਤੇ ਇੱਕ ਉਹਦਾ ਦੋਸਤ ਸੀਗਾ, ਇਹਨਾਂ ਨਾਲ ਰਲ ਕੇ ਤੇ ਆਪਸ 'ਚ ਸਾਜ਼ਬਾਜ਼ ਹੋ ਕੇ ਉਹਨੂੰ ਜਿਹੜਾ ਹੈਗਾ ਉਹਦਾ ਕਤਲ ਕਰਤਾ।
ਸਰ,
ਜਿਹੜੀ ਪਤਨੀ ਸੀ, ਪਤਨੀ ਦਾ ਪੂਰੇ ਇਨਵੋਲਵੇਸ਼ਨ ਸੀ, ਜਿਹੜੀ ਪਤਨੀ ਹੈ ਮਰਵਾਈ ਮੁੱਖ ਦੋਸ਼ੀ?
ਹਾਂ, ਇੱਕ ਸੌ ਵੀਹ ਵਿੱਚ ਉਹਨੂੰ ਰੱਖਿਆ ਸੀ ਤੇ ਜਿਹੜੀ ਧਾਰਾ ਇੱਕ ਸੌ ਵੀਹ ਵੀ ਦੇ ਵਿੱਚ ਆਂਦੀ ਹੈਗੀ ਆ, ਉਹਦੇ ਵਿੱਚ ਰੱਖਿਆ ਜਾਂਦਾ ਸੀ।
ਕਿਵੇਂ ਮਾਰਿਆ ਸਰ? ਕੋਈ ਬਰਾਮਦਗੀ ਹੋਈ ਹੈ? ਕੋਈ ਅਰੈਸਟ ਕੀਤੇ ਗਏ ਬੰਦੇ ਦੇ?
ਇਹਦੇ ਵਿੱਚ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ ਇਹ ਇਹਨੂੰ ਇੱਥੋਂ ਚੜਾ ਕੇ ਜਿਹੜਾ ਭਾਗੀ ਬੰਦਰ ਤੋਂ ਜਿਹੜਾ ਲੈ ਗਏ ਆਪਣੇ ਨਾਲ, ਇੱਕੋ ਮੋਟਰਸਾਈਕਲ ਤੇ ਸੀਗੇ ਤੇ ਉੱਥੇ ਜਾ ਕੇ ਇਹਨਾਂ ਨੇ ਸ਼ਰਾਬ ਵਗੈਰਾ ਤੇ ਹੋਰ ਨਸ਼ਾ ਕੀਤਾ। ਨਸ਼ਾ ਕਰਨ ਤੋਂ ਬਾਅਦ ਉਹਨੂੰ ਕੱਲੋ ਵਾਲੀ ਨਹਿਰ ਜਿਹੜੀ ਥ- ਥਾਣਾ ਮੌੜ ਦੇ ਵਿੱਚ ਪੈਂਦੀ ਆ, ਉੱਥੇ ਲਿਜਾ ਕੇ ਉਹਦਾ ਜਿਹੜਾ ਹੈਗਾ ਇਹਨਾਂ ਨੇ ਮਾਰ ਕੇ ਕਤਲ ਕਰਤਾ।
ਕਿਵੇਂ ਮਾਰੇ? ਗਲ ਘੁੱਟਿਆ ਜਾਂ ਕੋਈ ਤੇਜ਼ ਹਥਿਆਰਾਂ ਨਾਲ ਮਾਰਿਆ ਸਰ, ਇਸ ਤਰ੍ਹਾਂ ਦੀ ਕੋਈ
ਹਾਂ, ਉਹਦੇ ਵਿੱਚ ਉਹਦੀ ਗਰਦਨ ਤੇ ਜਿਹੜੇ ਹੈਗੇ ਆ ਮੈਡੀਕਲ ਰਿਪੋਰਟ ਦੇ ਅਨੁਸਾਰ ਤੇਜ਼ ਧਿਆਰ ਹਥਿਆਰ ਦੀ ਸੱਟ ਹੈਗੀ ਆ, ਉਹ ਵੀ ਅਸੀਂ ਜਿਹੜਾ ਹੈਗਾ ਬਰਾਮਦ ਕਰ ਰਹੇ ਹਾਂ।
ਕਿੰਨੇ ਲੋਕਾਂ ਦੀ ਗ੍ਰਿ- ਗ੍ਰਿਫਤਾਰੀ ਕੀਤੀ ਹੈ ਹੁਣ ਤੱਕ?
ਇਹਦੇ ਵਿੱਚ ਅਸੀਂ ਹਾਲ ਦੀ ਘੜੀ ਤਿੰਨ ਵਿਅਕਤੀ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਆ ਤੇ ਜਿਹਦੇ ਵਿੱਚ ਸੁਖਪ੍ਰੀਤ ਸਿੰਘ ਤੇ ਮੰਨੂ ਸਿੰਘ ਤੇ ਮਨਪ੍ਰੀਤ ਕੌਰ, ਇਹਨਾਂ ਨੂੰ ਅਰੈਸਟ ਕਰ ਲਿਆ। ਅਮਨੇ ਦੀ ਗ੍ਰਿਫਤਾਰੀ ਹਾਲੇ ਬਾਕੀ ਹੈ, ਉਹਨੂੰ ਵੀ ਸਾਨੂੰ ਉਮੀਦ ਆ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹਦਾ ਮਤਲਬ ਜਿਹੜੇ ਦਾਨੀ ਸੱਜਣਾ ਨੇ ਮਾਇਆ ਦਿੱਤੀ, ਉਹੀ ਮਤਲਬ ਮੁੱਖ ਵਜ੍ਹਾ ਕਤਲ ਦਾ ਬੰਦੇ ਬਣੇ?
ਹਾਂ, ਜਿਹੜੇ ਉਹ ਪੈਸੇ ਇਕੱਠੇ ਹੋਏ ਸੀਗੇ, ਉਹਦੇ 'ਚ ਇਹ ਦੋਨਾਂ ਦੇ ਮਨ 'ਚ ਲਾਲਚ ਆ ਗਿਆ। ਮਨਪ੍ਰੀਤ ਕੌਰ ਦੇ ਮਨ 'ਚ ਆਪਣਾ ਲਾਲਚ ਸੀਗਾ ਵੀ ਮੇਰੇ ਕੋਲ ਰਹਿਣ ਪੈਸੇ ਤੇ ਮੈਂ ਆਪਣੇ ਹਿਸਾਬ ਨਾਲ ਖਰਚਾਂ, ਤੇ ਗੁਰਸੇਵਕ ਸਿੰਘ ਦੇ ਮਨ 'ਚ ਇਹ ਲਾਲਚ ਆ ਗਿਆ ਵੀ ਮੈਨੂੰ ਪੈਸੇ ਆਏ ਆ ਤੇ ਵੀ ਮੈਂ ਆਪਣੇ ਹਿਸਾਬ ਨਾਲ
ਗੁਰਸੇਵਕ ਸਿੰਘ ਦਾ ਐਕਸੀਡੈਂਟ ਹੋ ਗਿਆ।
ਸਰ ਅਹ,
ਹਾਂ, ਗੁਰਸੇਵਕ ਸਿੰਘ ਦੇ ਕੁਝ ਦੇਰ ਪਹਿਲਾਂ ਸੱਟਾਂ ਲੱਗੀਆਂ ਸੀ, ਉਹ ਅਸੀਂ ਪੜਤਾਲ ਕਰ ਰਹੇ ਹਾਂ ਵੀ ਉਹ ਸੱਟਾਂ ਕਿਵੇਂ ਲੱਗੀਆਂ ਸੀਗੀਆਂ, ਉਹਦੀ ਪੜਤਾਲ ਕਰ ਰਹੇ ਹਾਂ ਅਸੀਂ।